ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਆਲੂ ਤੇ ਫਲੀਆਂ ਦੀ ਸਬਜ਼ੀ, ਬਹੁਤ ਹੀ ਮਜ਼ੇਦਾਰ। ਸਰਦੀਆਂ ਦੇ ਟਾਈਮ ਤੁਸੀਂ ਜ਼ਰੂਰ ਬਣਾਇਓ, ਬਹੁਤ ਹੀ ਵਧੀਆ ਤੇ ਟੇਸਟੀ ਲੱਗਦੀ ਹੈ। ਆਪਾਂ ਸਬਜ਼ੀ ਬਣਾ ਕੇ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ ਫਲੀਆਂ ਦੇ ਵਿੱਚੋਂ ਬੀਜਾ ਕੱਢ ਕੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਫਲੀਆਂ ਦਿਖਾਵਾਂਗੇ, ਬਿਲਕੁਲ ਕੱਚੀਆਂ ਕੱਚੀਆਂ ਫਲੀਆਂ ਨੇ ਤੇ ਆਪਾਂ ਇਹਨੂੰ ਤੋੜ ਕੇ ਇਹਦੇ ਵਿੱਚੋਂ ਦਾਣੇ ਕੱਢ ਲਾਂਗੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਇਹਦੇ ਬਹੁਤ ਹੀ ਕੱਚੇ ਕੱਚੇ ਦਾਣੇ ਨਿਕਲ ਕੇ ਤਿਆਰ ਹੋਣਗੇ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਸਰਦੀਆਂ ਦੇ ਟਾਈਮ 'ਚ ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾਇਓ, ਬਹੁਤ ਹੀ ਮਜ਼ੇਦਾਰ ਇਹ ਸਬਜ਼ੀ ਹੈ। ਇਸੇ ਤਰੀਕੇ ਨਾਲ ਆਪਾਂ ਸਾਰੇ ਦਾਣਿਆਂ ਨੂੰ ਕੱਢ ਲੈਣਾ ਹੈ, ਠੀਕ ਹੈ ਜੀ। ਇਹ ਆਪਣੇ ਕੋਲੇ 1 ਕਿਲੋ ਆ, ਠੀਕ ਹੈ ਜੀ। ਇਹਦੇ ਸਾਰੇ ਦਾਣੇ ਕੱਢ ਕੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਦੇਖੋ ਜੀ, ਆਪਾਂ ਸਾਰੇ ਦਾਣੇ ਕੱਢ ਲਏ ਸੀ ਫਲੀਆਂ ਦੇ ਵਿੱਚੋਂ ਤੇ ਨਾਲ ਪਾਵਾਂਗੇ 4-5 ਆਲੂ, ਪਿਆਜ਼, ਹਰੀਆਂ ਮਿਰਚਾਂ, ਅਦਰਕ, ਲਸਣ ਤੇ ਟਮਾਟਰ। ਇਹਨਾਂ ਸਾਰੇ ਮਸਾਲਿਆਂ ਤੋਂ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਆਪਾਂ ਇਹਨੂੰ ਅੱਜ ਤਰੀ ਵਾਲੀ ਸਬਜ਼ੀ ਬਣਾਵਾਂਗੇ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ ਇੱਕ ਕੜਛੀ ਸਰੋਂ ਦੇ ਤੇਲ ਦੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੂੰਆਂ ਨਿਕਲਣ ਤੀਕਰ ਤੇਲ ਨੂੰ ਪਕਾਵਾਂਗੇ। ਉਸ ਤੋਂ ਬਾਅਦ ਹੁਣ ਆਪਾਂ ਗੈਸ ਨੂੰ ਕੀਤਾ ਸੀ ਮੀਡੀਅਮ ਤੇ ਇਹਦੇ ਵਿੱਚ ਪਾਇਆ ਆਪਾਂ ਇੱਕ ਚਮਚਾ ਜੀਰੇ ਦਾ ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਚੌਥਾ ਹਿੱਸਾ ਕਾਲੀ ਮਿਰਚ ਦਾ। ਕਾਲੀ ਮਿਰਚ ਨੂੰ ਆਪਾਂ ਕੁੱਟ ਕੇ ਪਾਵਾਂਗੇ, ਠੀਕ ਹੈ ਜੀ। ਤੇ ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਅਜਵਾਇਣ ਦਾ। ਇਹ ਸਾਰੇ ਸੁੱਕੇ ਮਸਾਲੇ ਤੁਸੀਂ ਜ਼ਰੂਰ ਐਡ ਕਰੋ, ਇਹਦੇ ਫਾਇਦੇ ਬਹੁਤ ਹੁੰਦੇ ਨੇ ਤੇ ਸਬਜ਼ੀ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ। ਲਓ ਜੀ, ਨਾਲ ਹੀ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਭਰ ਕੇ ਸੁੱਕਾ ਧਨੀਏ ਦਾ, ਜਿਹਨੂੰ ਆਪਾਂ ਪਾਊਡਰ ਬਣਾ ਕੇ ਰੱਖਿਆ ਹੋਇਆ ਸੀ। ਇਹਦੇ ਨਾਲ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਸੁੱਕੇ ਮਸਾਲਿਆਂ ਨੂੰ ਆਪਾਂ 1 ਮਿੰਟ ਲਈ ਪਕਾਵਾਂਗੇ, ਠੀਕ ਹੈ ਜੀ। ਤੇ ਗੈਸ ਨੂੰ ਲੋ ਕਰਕੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਅਦਰਕ ਤੇ ਲਸਣ। ਲਓ ਜੀ, ਅਦਰਕ ਲਸਣ ਨੂੰ ਐਡ ਕਰ ਦਾਂਗੇ ਆਪਾਂ ਤੇ ਨਾਲ ਹੀ ਪਾ ਦਾਂਗੇ ਆਪਾਂ ਹੁਣ ਇਹਦੇ ਵਿੱਚ ਹਰੀਆਂ ਮਿਰਚਾਂ। 1 ਮਿੰਟ ਲਈ ਆਪਾਂ ਇਹਨੂੰ ਪਕਾਵਾਂਗੇ ਤਾਂ ਕਿ ਬਹੁਤ ਹੀ ਵਧੀਆ ਫਲੇਵਰ ਆਵੇ ਆਪਣਾ ਸਬਜ਼ੀ ਦੇ ਵਿੱਚ। ਇਸ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਪਾਇਆ 1 ਮਿੰਟ ਵਾਸਤੇ। ਇਹਨੂੰ ਚੰਗੀ ਤਰ੍ਹਾਂ ਕੁੱਕਰ ਦੇ ਵਿੱਚ ਮਿਕਸ ਕਰ ਦਾਂਗੇ ਤੇ ਗੈਸ ਆਪਣਾ ਬਿਲਕੁਲ ਘੱਟ ਹੈ, ਗੈਸ ਨੂੰ ਤੁਸੀਂ ਬਿਲਕੁਲ ਤੇਜ਼ ਨਹੀਂ ਕਰਨਾ, ਠੀਕ ਹੈ ਜੀ। ਨਾਲ ਹੀ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਕੜ੍ਹੀ ਪੱਤਾ, ਦੋ ਪਾਵਾਂਗੇ ਆਪਾਂ ਲਾਲ ਸੁੱਕੀਆਂ ਮਿਰਚਾਂ ਤੇ ਹੁਣ ਆਪਾਂ ਇਹਨੂੰ ਹਿਲਾ ਦਾਂਗੇ। ਬਹੁਤ ਹੀ ਵਧੀਆ ਸਬਜ਼ੀ ਹੁੰਦੀ, ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾ ਕੇ ਟਰਾਈ ਕਰਿਓ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਪਿਆਜ਼। ਲਓ ਜੀ, ਪਿਆਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਬਿਲਕੁਲ ਵੀ ਆਪਣਾ ਕੱਚਾਪਨ ਨਾ ਆਵੇ ਸਬਜ਼ੀ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਇਹ ਬਹੁਤ ਸੌਖੇ ਤਰੀਕੇ ਨਾਲ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਮੇਰੇ ਘਰ ਦੇ ਵਿੱਚ ਮੇਰੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਕਦੇ ਅਸੀਂ ਚਾਵਲ ਨਾਲ ਬਣਾ ਕੇ ਖਾਂਦੇ ਹਾਂ, ਕਦੇ ਪੂਰੀ ਨਾਲ, ਕਦੇ ਰੋਟੀ ਨਾਲ। ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨੂੰ ਖਾ ਸਕਦੇ ਹੋ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਣਾ ਤਾਂ ਕਿ ਇਹਦਾ ਕੱਚਾਪਣ ਬਿਲਕੁਲ ਖਤਮ ਹੋ ਜੇ, ਕਿਉਂਕਿ ਜੇ ਥੋੜ੍ਹੇ ਜਿਹੇ ਵੀ ਪਿਆਜ਼ ਕੱਚੇ ਰਹਿ ਗਏ ਨਾ, ਉਹਦੀ ਥੋੜ੍ਹੀ ਥੋੜ੍ਹੀ ਸਮੈਲ ਆਉਂਦੀ ਸੀ, ਸਬਜ਼ੀ ਬਿਲਕੁਲ ਵਧੀਆ ਨਹੀਂ ਲੱਗਦੀ ਹੈਗੀ।
ਲਓ ਜੀ, ਆਪਾਂ ਤੁਹਾਨੂੰ ਬਿਲਕੁਲ ਵਿਸਥਾਰ ਨਾਲ, ਬਿਲਕੁਲ ਸਹੀ ਤਰੀਕੇ ਨਾਲ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸਦੇ ਪਏ ਹਾਂ, ਤਾਂ ਕਿ ਤੁਹਾਨੂੰ ਸਬਜ਼ੀ ਬਣਾਉਣ ਦੇ ਵਿੱਚ ਕੋਈ ਵੀ ਔਖਾਈ ਨਾ ਹੋਵੇ। ਜਿਹੜੀਆਂ ਮੇਰੀਆਂ ਭੈਣਾਂ ਬਣਾਉਂਦੀਆਂ, ਉਹਨਾਂ ਨੂੰ ਤਾਂ ਆਉਂਦੀ ਹੀ ਹੁੰਦੀ ਹੈ, ਠੀਕ ਹੈ ਜੀ। ਜਿਨ੍ਹਾਂ ਬੱਚਿਆਂ ਨੂੰ ਨਹੀਂ ਆਉਂਦੀ, ਉਹ ਇਹ ਸਬਜ਼ੀ ਨੂੰ ਜ਼ਰੂਰ ਇੱਕ ਵਾਰੀ ਬਣਾਉਣ ਘਰ ਦੇ ਵਿੱਚ। ਲਓ ਜੀ, ਪਿਆਜ਼ ਆਪਣੇ ਬਿਲਕੁਲ ਤਿਆਰ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਦਿੱਤੇ ਨੇ ਤੇ ਟਮਾਟਰ ਨੂੰ ਵੀ ਆਪਾਂ ਹੁਣ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਭੁੰਨਣਾ ਤੇ ਜਿੰਨਾ ਚਿਰ ਚੰਗੀ ਤਰ੍ਹਾਂ ਘੁਲ ਨਹੀਂ ਜਾਂਦੇ, ਠੀਕ ਹੈ ਜੀ। ਲਓ ਜੀ, ਤੇ ਗੈਸ ਆਪਣਾ ਮੀਡੀਅਮ ਆ, ਗੈਸ ਨੂੰ ਆਪਾਂ ਜੇ ਤੇਜ਼ ਨਹੀਂ ਕਰਨਾ ਜਿੰਨਾ ਚਿਰ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਨਹੀਂ ਹੁੰਦਾ ਹੈਗਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚਾ ਨਮਕ ਦਾ। ਨਮਕ ਨਾਲ ਪਿਆਜ਼ ਤੇ ਟਮਾਟਰ ਆਪਸ ਵਿੱਚ ਬਹੁਤ ਛੇਤੀ ਘੁਲ ਜਾਂਦੇ ਨੇ ਤੇ ਬਾਕੀ ਦਾ ਮਸਾਲਾ ਦਾ ਸਮਾਨ ਆਪਾਂ ਬਾਅਦ ਚ ਤਿਆਰ ਕਰਕੇ ਪਾਵਾਂਗੇ ਨਾਲ ਦੀ ਨਾਲ। ਲਓ ਜੀ, 1 ਮਿੰਟ ਆਪਾਂ ਚੰਗੀ ਤਰ੍ਹਾਂ ਟਮਾਟਰ ਤੇ ਪਿਆਜ਼ਾਂ ਨੂੰ ਭੁੰਨ ਲਿਆ ਏ ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਬਾਕੀ ਦੇ ਮਸਾਲੇ, ਠੀਕ ਹੈ ਜੀ। 1 ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ ਤੇ 1 ਚਮਚਾ ਪਾਇਆ ਆਪਾਂ ਇਹਦੇ ਵਿੱਚ ਦੇਗੀ ਮਿਰਚ ਦਾ। ਇਹ ਬਿਲਕੁਲ ਵੀ ਕੌੜੀ ਨਹੀਂ ਹੁੰਦੀ ਹੈਗੀ, ਇਹਦਾ ਕਲਰ ਬਹੁਤ ਵਧੀਆ ਆਉਂਦਾ ਸਬਜ਼ੀ ਦਾ, ਤੁਸੀਂ ਜ਼ਰੂਰ ਐਡ ਕਰਿਓ। ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਗਰਮ ਮਸਾਲਾ। ਜ਼ਿਆਦਾ ਮਸਾਲੇ ਆਪਾਂ ਨਹੀਂ ਐਡ ਕਰਦੇ, ਠੀਕ ਹੈ ਜੀ, ਪਰ ਆਪਾਂ ਪਾਏ ਜ਼ਰੂਰ ਆ ਸਾਰੇ ਮਸਾਲੇ, ਪਰ ਕੁਝ ਐਕਸਟਰਾ ਕੁਝ ਨਹੀਂ ਇਹੋ ਜਿਹਾ ਪਾਇਆ ਹੈਗਾ, ਬਿਲਕੁਲ ਉਨੇ ਹੀ ਪਾਇਆ ਜਿੰਨੇ ਇੱਕ ਸਬਜ਼ੀ ਦੇ ਵਿੱਚ ਹੋਣੇ ਚਾਹੀਦੇ ਨੇ। ਥੋੜੀ ਜਿਹੀ ਪਾਈ ਆਪਾਂ ਇਹਦੇ ਵਿੱਚ ਲਾਲ ਮਿਰਚ। ਲਾਲ ਮਿਰਚ ਆਪਾਂ ਜ਼ਿਆਦਾ ਨਹੀਂ ਐਡ ਕੀਤੀ ਕਿਉਂਕਿ ਆਪਾਂ ਹਰੀਆਂ ਮਿਰਚ ਤੇ ਕਾਲੀ ਮਿਰਚ ਪਹਿਲਾਂ ਹੀ ਇਹਦੇ ਵਿੱਚ ਜ਼ਿਆਦਾ ਪਾਈ ਹੈ, ਠੀਕ ਹੈ ਜੀ। ਲਓ ਜੀ, ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ ਮੀਡੀਅਮ ਗੈਸ ਤੇ, ਤਾਂ ਕਿ ਆਪਣੀ ਹਲਦੀ ਬਿਲਕੁਲ ਪੱਕ ਜਾਵੇ ਤੇ ਇਹਦਾ ਕੱਚਾਪਨ ਬਿਲਕੁਲ ਖਤਮ ਹੋ ਜਾਵੇ। ਥੋੜਾ ਜਿਹਾ ਪਾਣੀ ਪਾ ਕੇ ਆਪਾਂ ਮਸਾਲੇ ਨੂੰ ਇੱਕ ਵਾਰੀ ਫਿਰ ਭੁੰਨਾਂਗੇ, ਇਹਨੂੰ ਚੰਗੀ ਤਰ੍ਹਾਂ ਹਿਲਾ ਕੇ। ਤੇ ਗੈਸ ਆਪਣਾ ਮੀਡੀਅਮ ਆ, ਗੈਸ ਨੂੰ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕੀਤਾ। ਲਓ ਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾਤਾ, ਹੁਣ ਇਹਨੂੰ ਢੱਕ ਕੇ ਫਿਰ ਪਕਾਵਾਂਗੇ। ਇਸ ਤਰ੍ਹਾਂ ਬਣਾਉਣ ਨਾਲ ਸਬਜ਼ੀ ਦੇ ਮਸਾਲੇ, ਤਰਕਾਰੀ ਵੀ ਬਹੁਤ ਵਧੀਆ ਆਉਂਦੀ ਹੈ, ਕਲਰ ਵੀ ਬਹੁਤ ਵਧੀਆ ਆਉਂਦਾ ਹੈ। ਲਓ ਜੀ, ਹੁਣ ਆਪਾਂ ਪਾਤੇ ਇਹਦੇ ਵਿੱਚ ਆਲੂ। ਆਲੂ ਨੂੰ ਵੀ ਆਪਾਂ 1-2 ਮਿੰਟ ਚੰਗੀ ਤਰ੍ਹਾਂ ਭੁੰਨ ਲਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ, ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ 1-2 ਮਿੰਟ, ਤਾਂ ਕਿ ਆਲੂ 'ਚ ਹਲਕਾ ਜਿਹਾ ਕਰਾਰਾਪਨ ਜਿਹਾ ਆ ਜਾਵੇ, ਓਨਾ ਚਿਰ ਆਪਾਂ 1-2 ਮਿੰਟ ਇਹਨੂੰ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ ਆਪਾਂ। ਲਓ ਜੀ, ਆਲੂ ਆਪਣੇ ਬਿਲਕੁਲ ਭੁੰਨ ਕੇ ਤਿਆਰ ਹੋ ਚੁੱਕੇ ਨੇ। ਆਪਾਂ ਇੱਕ ਵਾਰੀ ਕੜਛੀ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਆਪਣੀ ਤਿਆਰ ਹੋ ਰਹੀ ਹੈ, ਤੁਸੀਂ ਦੇਖ ਰਹੇ ਹੋ। ਤੇ ਹੁਣ ਆਪਾਂ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਜਿਹੜੀ ਫਲੀਆਂ ਚੋਂ ਆਪਾਂ ਦਾਣੇ ਕੱਢੇ ਸੀ, ਉਹ ਸਾਰਿਆਂ ਨੂੰ ਆਪਾਂ ਕੁੱਕਰ ਦੇ ਵਿੱਚ ਐਡ ਕਰਤਾ। ਬਹੁਤ ਹੀ ਵਧੀਆ ਕੱਚੇ ਕੱਚੇ ਦਾਣੇ ਨਿਕਲ ਕੇ ਤਿਆਰ ਹੁੰਦੇ ਆ ਫਲੀਆਂ ਦੇ ਵਿੱਚੋਂ। ਤੁਸੀਂ ਜ਼ਰੂਰ ਇਹ ਸਬਜ਼ੀ ਬਣਾਇਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਤੁਸੀਂ ਆਪਦੇ ਵੱਲ ਜ਼ਰੂਰ ਦੱਸਿਓ ਕਿ ਤੁਸੀਂ ਇਹਨੂੰ ਕੀ ਕਹਿ ਕੇ ਬੁਲਾਉਂਦੇ ਹੋ, ਠੀਕ ਹੈ ਜੀ। ਲਓ ਜੀ, 1-2 ਮਿੰਟ ਆਪਾਂ ਚੰਗੀ ਤਰ੍ਹਾਂ ਆਲੂ ਤੇ ਫਲੀਆਂ ਦੇ ਬੀਜਾਂ ਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਕੁੱਕਰ ਦੇ ਵਿੱਚ ਮਸਾਲੇ ਦੇ ਵਿੱਚ ਪਕਾਇਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਆਪਾਂ ਉਨਾ ਹੀ ਐਡ ਕਰਨਾ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ। ਜੇ ਤੁਸੀਂ ਚਾਹੋ ਤਾਂ ਇਹਨੂੰ ਇਸ ਤਰ੍ਹਾਂ ਵੀ ਖਾ ਸਕਦੇ ਹੋ। 1-2 ਮਿੰਟ ਹੋਰ, 5 ਕੁ ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਕੁੱਕਰ ਦੇ ਵਿੱਚ ਇਸ ਤਰ੍ਹਾਂ ਹੀ ਮੀਡੀਅਮ ਗੈਸ ਤੇ ਪਕਾ ਕੇ ਤੁਸੀਂ ਸੁੱਕੀ ਸਬਜ਼ੀ ਬਣਾ ਕੇ ਵੀ ਖਾ ਸਕਦੇ ਹੋ, ਪਰ ਅੱਜ ਆਪਾਂ ਇਹਦੀ ਤਰੀ ਬਣਾ ਕੇ ਤਿਆਰ ਕਰਾਂਗੇ, ਠੀਕ ਹੈ ਜੀ।
ਲਓ ਜੀ, ਜਿੰਨੀ ਕਿ ਤੁਹਾਨੂੰ ਤਰੀ ਚਾਹੀਦੀ ਤੁਸੀਂ ਉਨਾ ਹੀ ਇਹਦੇ ਵਿੱਚ ਪਾਣੀ ਐਡ ਕਰਿਓ, ਠੀਕ ਹੈ ਜੀ। ਘਰ ਦੇ ਪਰਿਵਾਰ ਦੇ ਹਿਸਾਬ ਨਾਲ ਜਿੰਨਾ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸੇ ਤਰੀਕੇ ਨਾਲ ਇਹਦੇ ਵਿੱਚ ਪਾਣੀ ਨੂੰ ਐਡ ਕਰ ਸਕਦੇ ਹੋ। ਆਪਾਂ ਟੋਟਲ ਇਹਦੇ ਵਿੱਚ 3 ਗਲਾਸ ਪਾਣੀ ਦੇ ਪਾਏ ਆ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲਓ ਜੀ, ਹੁਣ ਕੁੱਕਰ ਨੂੰ ਕਰਾਂਗੇ ਬੰਦ ਤੇ 5-6 ਦੀਆਂ ਵਿਸਲਾਂ ਵਜਾ ਕੇ ਇਹਨੂੰ ਤਿਆਰ ਕਰਾਂਗੇ ਸਬਜ਼ੀ ਨੂੰ। ਉਸ ਤੋਂ ਬਾਅਦ ਇਹਨੂੰ ਬਿਲਕੁਲ ਵੀ ਆਪਾਂ ਖੋਲ੍ਹਣਾ ਨਹੀਂ ਹੈਗਾ, ਜਿੰਨ ਤੱਕ ਇਹਦੀ ਭਾਫ ਨਹੀਂ ਨਿਕਲੀ ਓਨਾ ਚਿਰ ਆਪਾਂ ਇਹਨੂੰ ਕੁੱਕਰ ਨੂੰ ਖੋਲ੍ਹਿਆ ਨਹੀਂ, ਠੀਕ ਹੈ ਜੀ। ਤੇ ਬਹੁਤ ਵਧੀਆ ਸਬਜ਼ੀ ਬਣ ਕੇ ਆਪਣੀ ਇਹ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ, ਜਿਹਨੂੰ ਆਪਾਂ ਪਹਿਲਾਂ ਹੀ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਸੀ। ਹਰੇ ਧਨੀਏ ਦੇ ਪਾਉਣ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇਸ ਤਰੀਕੇ ਦੀ ਆਪਾਂ ਨੂੰ ਚਾਹੀਦੀ, ਤੁਸੀਂ ਜ਼ਰੂਰ ਟਰਾਈ ਕਰੋ ਘਰ ਦੇ ਵਿੱਚ ਮੇਰੇ ਤਰੀਕੇ ਨਾਲ ਬਣਾਉਣ ਲਈ। ਸਬਜ਼ੀ ਦਾ ਕਲਰ ਵੀ ਬਹੁਤ ਵਧੀਆ ਹੈ ਤੇ ਸਬਜ਼ੀ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਤੁਸੀਂ ਆਪਣੇ ਬੱਚਿਆਂ ਨੂੰ ਖਵਾਓ, ਆਪਣੇ ਪਰਿਵਾਰ ਨੂੰ ਖਵਾਓ, ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਂ ਤੋਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you, bye.